ਵਾਲੇ ਬੋਲਾਂ ਤੋਂ ਖੁਸ਼ ਹੋ ਕੇ ਦਿਲੋਂ ਧੰਨਵਾਦ ਕਰਦੇ ਆ ਸਾਡੇ ਵੀਰ ਦਾ। ਵੱਡਾ ਭਾਈ ਹੈ ਸਾਡਾ, ਵੱਡੇ ਮਾਣ ਸਨਮਾਨ ਭੇਜਦਾ ਬੋਲਾਂ ਤੋਂ ਖੁਸ਼ ਹੋ ਕੇ। ਇਧਰੋਂ ਫੇਰ ਝੰਡੀ ਵਾਲੇ ਪਾਸੇ ਡੈਨੀ ਵੇਖ, ਦੂਜੇ ਪਾਸੇ ਆ ਮੁੰਡਾ ਪੇੜ ਦਾ, ਇਹਨੇ ਝੋੜ ਨਵੀਂ ਦਾ ਖੇਡ ਵੇਲਾ ਦੂਜੇ ਨੰਬਰ ਤੇ ਹੈ ਢਿੱਲੋਂ ਸਾਹਿਬ। ਇਹ ਸਾਡੇ ਨਾਮ ਵੇਖੋ ਵੇਖੋ, ਅੱਜ ਵੀ ਇਹਨੇ ਅੜੇ ਕੰਡੇ ਕੱਢ ਦੇਣੇ ਆ। ਮੈਂ ਨਹੀਂ ਕਹਿੰਦਾ, ਸੰਗਤ ਕਹਿੰਦੀ ਆ, ਵੇਖੋ ਵੇਖੋ। ਉਹ ਤਾੜੀ ਮਾਰੋ ਮੁੰਡੇ ਦੇ ਨਾਲ ਹੀ, ਰੌਲਾ ਰੱਪਾ। ਹੁਣ ਤਾਂ ਮੌਸਮ ਠੰਡਾ ਹੋ ਗਿਆ। ਨਹੀਂ ਉਹ ਰੀਸਾਂ ਡੈਣੀ ਵੀ ਪਰ ਕਿੱਥੇ ਕਹਿੰਦਾ ਸੀ ਬਈ ਕਿੱਥੋਂ ਕੁ ਤੱਕ ਕਿਸੇ ਦਾ ਪਤਾ, ਬਹੁਤ ਤਗੜਾ ਮੁਕਾਬਲਾ। ਨਹੀਂ ਉਹ ਰੀਸਾਂ, ਨਹੀਂ ਉਹ ਰੀਸਾਂ, ਬੱਲੇ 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 ਬੱਲੇ। ਸਾਡੇ ਲਾਈਵ ਵਾਲੇ ਵੀਰਾਂ ਦਾ ਬਹੁਤ ਧੰਨਵਾਦ, ਜਿਹੜੇ ਲਾਈਵ ਕਰ ਰਹੇ ਆ, ਸਾਰੇ ਲਾਈਵ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਆ। ਡੈਣੀ ਬੰਦੇ ਨੂੰ ਜਮਾ ਬਾਹਰ ਤੋਂ ਮੋੜ ਲਿਆਉਣਾ। ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ, ਸਾਰੇ ਸੇਵਾਦਾਰਾਂ ਦਾ। ਵੱਡੀ ਜ਼ਿੰਮੇਵਾਰੀ ਹੈ ਸਾਡੇ ਵੀਰਾਂ ਦੀ, ਡਿਊਟੀ ਸਾਂਭੀ ਹੋਈ ਆ। ਹੋ ਗਿਆ ਜੀ। ਭਾਈ ਯਾਰ, ਇੱਕ ਜਿਹੜੀ ਡਿਊਟੀ ਨਾ ਉਹ ਰਿਹਾ ਕਰੋ ਇੱਥੇ, ਥੋੜਾ ਧਿਆਨ ਰੱਖੋ ਭਾਈ ਯਾਰ ਬੰਦਾ। Okay, okay, okay.